ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਦੋ ਰੰਗਾਂ ਦੀ ਬੁਣਾਈ ਕੀਤੀ ਹੈ, ਇੱਥੇ ਮੈਂ ਦੋ ਰੰਗ ਯੂਜ਼ ਕੀਤੇ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, cap, gents sweater, skivvy, blouse. ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਿਹੜਾ ਆਪਣਾ ਇਹ ਡਿਜ਼ਾਈਨ ਆ, 8 ਸਲਾਈਆਂ ਦਾ ਡਿਜ਼ਾਈਨ ਹੈ। ਪਹਿਲਾਂ ਆਪਣਾ 4 ਸਲਾਈਆਂ ਦਾ ਡਿਜ਼ਾਈਨ ਬਣਦਾ, ਫਿਰ 4 ਸਲਾਈਆਂ 'ਚ ਅੱਗੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਆਪਣਾ ਉਹੀ ਰਹਿੰਦਾ। ਜਿਵੇਂ ਇੱਥੇ ਆਪਣਾ ਇਸ ਤਰ੍ਹਾਂ ਇਹ 4 ਸਲਾਈਆਂ 'ਚ ਇੰਨਾ ਡਿਜ਼ਾਈਨ ਬਣ ਜਾਂਦਾ, ਫਿਰ ਉੱਪਰ 4 ਸਲਾਈਆਂ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਤਾਂ 8 ਸਲਾਈਆਂ ਜਿਹੜੀਆਂ ਆਪਾਂ ਡਿਜ਼ਾਈਨ ਦੀਆਂ ਰਿਪੀਟ ਕਰਦੇ ਜਾਣਾ ਤੇ ਇੱਕ ਬਹੁਤ ਹੀ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਬਣ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 4 ਦੇ ਮਲਟੀਪਲ ਆਪਾਂ 2 ਕੁੰਡੇ ਵਾਧੂ ਲੈ ਲੈਣੇ ਆ। ਜਿਵੇਂ 4 4 4 ਤੇ ਲਾਸਟ ਤੇ 2 ਕੁੰਡੇ ਆਪਾਂ ਐਕਸਟਰਾ ਰੱਖ ਲੈਣੇ, ਤਾਂ ਜਿਹੜਾ ਆਪਣਾ ਡਿਜ਼ਾਈਨ ਆ ਸੈੱਟ ਹੋ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। 8 ਸਲਾਈਆਂ ਡਿਜ਼ਾਈਨ ਦੀਆਂ ਮੈਂ ਇਹਦੇ ਉੱਪਰ ਹੀ ਰਿਪੀਟ ਕਰਕੇ ਤੁਹਾਨੂੰ ਦਿਖਾਉਂਗੀ। ਸਿੱਧੇ ਪਾਸੇ ਤੋਂ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਜਿਵੇਂ ਇੱਥੇ ਨੀਚੇ ਮੈਂ ਬਾਰਡਰ ਬਣਾਇਆ, 2 ਲਾਈਨਾਂ ਬਾਰਡਰ ਦੀਆਂ ਬਣਾਈਆਂ, ਫਿਰ ਉੱਪਰ ਆਪਣੇ ਡਿਜ਼ਾਈਨ ਆ ਜਿਹੜਾ ਸ਼ੁਰੂ ਕੀਤਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਜਿਵੇਂ ਨੀਚੇ ਜਿਹੜਾ ਬਾਰਡਰ ਤੇ ਜਿਹੜਾ ਤੁਸੀਂ ਕਲਰ ਲਗਾਇਆ ਹੋਊਗਾ, ਉਸੇ ਕਲਰ ਨਾਲ ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਸ਼ੁਰੂ ਕਰਨੀ ਸਿੱਧੇ ਪਾਸੇ ਤੋਂ। ਜਿਵੇਂ ਮੈਂ ਇੱਥੇ ਵਾਈਟ ਕਲਰ ਦਾ ਬਾਰਡਰ ਬਣਾਇਆ, ਫਿਰ ਆਪਾਂ ਵਾਈਟ ਕਲਰ ਨਾਲ ਹੀ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਉਣੀ ਹੈ। ਤਾਂ ਜਿਵੇਂ ਬਾਰਡਰ ਬਣਾਉਣ ਤੋਂ ਬਾਅਦ ਇੱਥੇ ਮੈਂ ਪਹਿਲੀ ਸਿਲਾਈ ਬਣਾਈ ਹੈ, ਉਸੇ ਤਰ੍ਹਾਂ ਹੁਣ ਮੈਂ ਇੱਥੇ ਸਿਲਾਈ ਜਿਹੜੀ ਬਣਾਉਂਗੀ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਵਾਈਟ ਕਲਰ ਨਾਲ, ਕਿਉਂਕਿ ਵਾਈਟ ਕਲਰ ਦਾ ਆਪਣਾ ਬਾਰਡਰ ਹੈ, ਉਸੇ ਕਲਰ ਨਾਲ ਆਪਾਂ ਪਹਿਲੀ ਸਿਲਾਈ ਬਣਾਵਾਂਗੇ। ਤਾਂ ਜਿਹੜਾ ਆਪਣਾ ਡਿਜ਼ਾਈਨ ਆ, ਆਪਾਂ ਇਸੇ ਕੁੰਡੇ ਤੋਂ ਸ਼ੁਰੂ ਕਰ ਲੈਣਾ। ਜੇਕਰ ਆਪਾਂ ਇਸ ਕੁੰਡੇ ਨੂੰ ਉਤਾਰ ਰਹੇ ਹਾਂ ਤਾਂ ਆਪਾਂ ਜਿਹੜਾ ਅਗਲਾ ਕੁੰਡਾ ਉਲਟਾ ਬਣਾ ਲੈਣਾ ਤੇ ਜਾਂ ਆਪਾਂ ਇਹਨੂੰ ਸਿੱਧਾ ਬਣਾ ਲੈਣਾ ਇਸ ਤਰ੍ਹਾਂ।
ਇੱਕ ਕੁੰਡਾ ਸਿੱਧਾ, ਇੱਕ ਉਲਟਾ, ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਪਹਿਲੀ ਸਿਲਾਈ ਸਾਰੀ ਆਪਣੇ ਡਿਜ਼ਾਈਨ ਦੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਜਿੰਨੇ ਵੀ ਕੁੰਡੇ ਆਪਾਂ 4 ਦੇ ਮਲਟੀਪਲ, ਦੋ ਕੁੰਡੇ ਵਾਧੂ ਰੱਖਣੇ ਇਸ ਡਿਜ਼ਾਈਨ ਨੂੰ, ਤਾਂ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ ਲਾਸਟ ਤੱਕ। ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਤੇ ਹੁਣ ਆਪਾਂ ਇਹ ਸਿੱਧੀ ਸਿਲਾਈ ਹੈ, ਕੰਨੀ ਵਾਲਾ ਕੁੰਡਾ ਵੀ ਜਿਹੜਾ ਸਿੱਧਾ ਹੀ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਆਪਾਂ ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਇਸੇ ਤਰ੍ਹਾਂ ਸਾਰੇ ਕੁੰਡੇ ਬਣਾਉਂਦੇ ਗਏ ਤੇ ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਜਾਂਦੇ ਆ, ਕਿਉਂਕਿ ਸਿੱਧੀ ਸਿਲਾਈ ਹੈ, ਕੰਨੀ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਣਾ। ਹੁਣ ਆਪਣੇ ਡਿਜ਼ਾਈਨ ਦੀ ਦੂਸਰੀ ਸਿਲਾਈ, ਦੂਸਰੀ ਸਿਲਾਈ ਉਲਟ ਪਾਸੇ ਤੋਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਜਾਂ ਆਪਾਂ ਇੱਧਰ ਸਿੱਧਾ ਬੁਣਿਆ ਤੇ ਇੱਧਰ ਉਲਟਾ ਬਣਾ ਲੈਣਾ। ਫਿਰ ਅਗਲਾ ਕੁੰਡਾ ਆਪਣਾ ਉਲਟਾ ਦਿਖਾਈ ਦਿੰਦਾ, ਇੱਧਰ ਆਪਾਂ ਸਿੱਧਾ ਬਣਾਇਆ ਸੀ, ਇਹਨੂੰ ਉਲਟਾ ਬਣਾਵਾਂਗੇ। ਇਹ ਕੁੰਡਾ ਇੱਧਰ ਉਲਟਾ ਬਣਾਇਆ ਸੀ, ਇੱਧਰ ਆਪਾਂ ਸਿੱਧਾ ਬਣਾਵਾਂਗੇ। ਜਿਸ ਤਰ੍ਹਾਂ ਦਾ ਕੁੰਡਾ ਆਪਾਂ ਨੂੰ ਦਿਖਾਈ ਦਿੰਦਾ ਉਸੇ ਤਰ੍ਹਾਂ ਬਣਾਵਾਂਗੇ। ਇੱਕ ਕੁੰਡਾ ਉਲਟਾ, ਜਿਹੜਾ ਕੁੰਡਾ ਸਿੱਧਾ ਦਿਖਾਈ ਦਿੰਦਾ ਸਿੱਧਾ, ਜਿਹੜਾ ਕੁੰਡਾ ਉਲਟਾ ਦਿਖਾਈ ਦਿੰਦਾ ਉਲਟਾ ਬਣਾਵਾਂਗੇ। ਇਸੇ ਤਰ੍ਹਾਂ ਉਲਟੇ ਪਾਸੇ ਤੋਂ ਆਪਾਂ ਦੂਸਰੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਕਰਾਂਗੇ। ਇੱਕ ਕੁੰਡਾ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਦੂਸਰੀ ਸਿਲਾਈ ਆਪਣੀ ਉਲਟ ਪਾਸੇ ਤੋਂ।
ਹੁਣ ਦੂਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਕੰਨੀ ਵਾਲਾ ਕੁੰਡਾ, ਉਲਟੀ ਸਿਲਾਈ ਆ, ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਤੀਸਰੀ ਸਿਲਾਈ ਬਣਾਉਣੀ ਆ ਆਪਾਂ ਡਿਜ਼ਾਈਨ ਦੀ। ਤੀਸਰੀ ਸਿਲਾਈ ਤੇ ਆਪਾਂ ਦੂਸਰਾ ਕਲਰ ਜੁਆਇਨ ਕਰਨਾ ਆਪਣਾ। ਜਿਵੇਂ ਤੁਸੀਂ ਕੋਈ ਵੀ ਜਿਹੜਾ ਕਲਰ ਲਗਾ ਸਕਦੇ ਆ, ਜਿਵੇਂ ਹੁਣ ਮੇਰਾ ਇੱਥੇ ਇਹ ਕਲਰ ਲਗਾਇਆ ਤਾਂ ਮੈਂ ਇਹ ਦੂਸਰਾ ਕਲਰ ਹੁਣ ਲਗਾ ਲੈਣਾ। ਤੀਸਰੀ ਸਿਲਾਈ 'ਚ ਆਪਾਂ ਪਹਿਲਾਂ ਕੰਨੀ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਫਿਰ ਅੱਗੇ ਆਪਣਾ ਹੁਣ ਡਿਜ਼ਾਈਨ ਸ਼ੁਰੂ ਹੋਊਗਾ ਚਾਰ ਕੁੰਡਿਆਂ ਵਾਲਾ। ਪਹਿਲਾਂ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਦੂਸਰਾ ਬਣਾਵਾਂਗੇ ਉਲਟਾ, ਫਿਰ ਤੀਸਰਾ ਕੁੰਡਾ ਬਣਾਵਾਂਗੇ ਆਪਾਂ ਦੂਸਰਾ ਉਲਟਾ, ਤੀਸਰਾ ਸਿੱਧਾ, ਫਿਰ ਚੌਥਾ ਕੁੰਡਾ ਸਲਿੱਪ ਕਰਾਂਗੇ ਇਸ ਤਰ੍ਹਾਂ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਬਣਾਉਂਦੇ ਜਾਣਾ। ਕੰਨੀ ਵਾਲਾ ਜਿਹੜਾ ਵਾਧੂ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਿਆ ਉਹਨੂੰ, ਕਿਉਂਕਿ ਆਪਾਂ ਦੂਸਰਾ ਕਲਰ ਜੁਆਇਨ ਕੀਤਾ। ਫਿਰ ਆਪਣਾ ਚਾਰ ਕੁੰਡਿਆਂ ਵਾਲਾ ਡਿਜ਼ਾਈਨ ਆ ਗਿਆ, ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ। ਅੱਗੇ ਫੇਰ ਇਸੇ ਤਰ੍ਹਾਂ ਇੱਕ ਕੁੰਡਾ ਸਿੱਧਾ ਉਲਟਾ ਸਿੱਧਾ, ਫਿਰ ਇੱਕ ਸਲਿੱਪ, ਚਾਰ ਕੁੰਡੇ ਹੋ ਗਏ। ਅੱਗੇ ਫੇਰ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ ਸਲਿੱਪ, ਫਿਰ ਅੱਗੇ ਸਿੱਧਾ ਉਲਟਾ ਸਿੱਧਾ ਸਲਿੱਪ, ਚਾਰ ਕੁੰਡੇ ਹੋ ਗਏ। ਅੱਗੇ ਫੇਰ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਫਿਰ ਅੱਗੇ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ ਉਲਟਾ, ਥ੍ਰੈਡ ਪਿੱਛੇ ਕਰਕੇ ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਚਾਰ ਕੁੰਡੇ ਹੋ ਗਏ। ਅੱਗੇ ਫੇਰ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਸਲਿੱਪ, ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ। ਸਿੱਧੀ ਸਿਲਾਈ ਹੈ ਆਪਣੀ। ਤਿੰਨ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬਣਾਉਣੀ ਹੈ ਆਪਾਂ ਉਲਟ ਪਾਸੇ ਤੋਂ।
ਕੰਨੀ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ ਮੈਂ ਉਲਟਾ ਬਣਾ ਲੈਂਦੀ ਹਾਂ। ਫਿਰ ਅੱਗੇ ਸਲਿੱਪ ਕੀਤਾ ਹੋਇਆ ਕੁੰਡਾ ਜਿਹੜਾ ਉਹਨੂੰ ਆਪਾਂ ਸਲਿੱਪ ਹੀ ਕਰਨਾ। ਫਿਰ ਅੱਗੇ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖਾਈ ਦਿੰਦੇ ਆ ਉਸ ਤਰ੍ਹਾਂ ਦੇ ਆਪਾਂ ਬਣਾ ਲੈਣੇ। ਇਹ ਕੁੰਡਾ ਆਪਣਾ ਉਲਟਾ ਦਿਖਾਈ ਦਿੰਦਾ, ਇਹ ਸਿੱਧਾ, ਇਹ ਉਲਟਾ। ਫਿਰ ਸਲਿੱਪ ਕੀਤਾ ਕੁੰਡਾ ਸਲਿੱਪ, ਫਿਰ ਅੱਗੇ ਉਲਟਾ, ਸਿੱਧਾ, ਉਲਟਾ, ਸਲਿੱਪ ਕੀਤਾ ਕੁੰਡਾ ਸਲਿੱਪ, ਫਿਰ ਅੱਗੇ ਉਲਟਾ, ਸਿੱਧਾ, ਉਲਟਾ, ਸਲਿੱਪ ਕੀਤਾ ਕੁੰਡਾ ਸਲਿੱਪ ਕਰਾਂਗੇ। ਫਿਰ ਅੱਗੇ ਉਸੇ ਤਰ੍ਹਾਂ ਉਲਟਾ, ਸਿੱਧਾ, ਉਲਟਾ, ਸਲਿੱਪ ਕੀਤਾ ਕੁੰਡਾ ਸਲਿੱਪ ਕਰਾਂਗੇ। ਅੱਗੇ ਫਿਰ ਉਲਟਾ, ਸਿੱਧਾ ਦਿਖਾਈ ਦਿੰਦਾ, ਉਲਟਾ ਦਿਖਾਈ ਦਿੰਦਾ, ਉਲਟਾ ਬਣਾਵਾਂਗੇ, ਫਿਰ ਸਲਿੱਪ ਕੀਤਾ ਸਲਿੱਪ। ਫਿਰ ਅੱਗੇ ਫਿਰ ਉਲਟਾ ਦਿਖਾਈ ਦਿੰਦਾ, ਉਲਟਾ ਬਣਾਵਾਂਗੇ, ਸਿੱਧੇ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ, ਉਲਟਾ, ਸਲਿੱਪ, ਉਲਟਾ, ਸਿੱਧਾ, ਉਲਟਾ, ਕੰਨੀ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਪੰਜਵੀਂ ਸਿਲਾਈ ਤੋਂ ਆਪਾਂ ਫੇਰ ਜਿਹੜਾ ਆਪਣਾ ਕਲਰ ਚੇਂਜ ਕਰ ਲੈਣਾ, ਕਿਉਂਕਿ ਅੱਗੇ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਤਾਂ ਪਹਿਲਾਂ ਦੋ ਸਲਾਈਆਂ ਆਪਾਂ ਵਾਈਟ ਕਲਰ ਨਾਲ ਬਣਾਵਾਂਗੇ, ਜਿਵੇਂ ਆਪਾਂ ਪਹਿਲੀ ਤੇ ਦੂਸਰੀ ਸਿਲਾਈ ਬਣਾਈ ਸੀ। ਇੱਕ ਕੁੰਡਾ ਸਿੱਧਾ ਪਹਿਲੀ ਸਿਲਾਈ ਦੀ ਤਰ੍ਹਾਂ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਪੰਜਵੀਂ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਇਸ ਤਰ੍ਹਾਂ। ਪੰਜਵੀਂ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਆਪਾਂ ਇਸ ਗੱਲ ਦਾ ਧਿਆਨ ਰੱਖਣਾ ਪੰਜਵੀਂ ਸਿਲਾਈ 'ਚ ਵੀ ਜਿਹੜਾ ਕੁੰਡਾ ਆਪਣਾ ਸਲਿੱਪ ਕੀਤਾ ਆ ਰਿਹਾ ਇਹ ਸਿੱਧਾ ਆਉਣਾ ਚਾਹੀਦਾ। ਜਿਵੇਂ ਸਿੱਧਾ, ਉਲਟਾ, ਸਿੱਧਾ, ਉਲਟਾ, ਸਲਿੱਪ ਕੀਤਾ ਕੁੰਡਾ ਆਪਣਾ ਇੱਥੇ ਸਿੱਧਾ ਆ ਗਿਆ। ਫਿਰ ਉਸੇ ਤਰ੍ਹਾਂ ਸਿੱਧਾ, ਉਲਟਾ, ਸਿੱਧਾ, ਸਲਿੱਪ ਕੀਤਾ ਕੁੰਡਾ ਸਿੱਧਾ ਆ ਗਿਆ, ਫਿਰ ਉਲਟਾ ਸਿੱਧਾ ਉਲਟਾ, ਸਲਿੱਪ ਕੀਤਾ ਕੁੰਡਾ ਸਿੱਧਾ, ਫਿਰ ਅੱਗੇ ਉਲਟਾ ਸਿੱਧਾ ਉਲਟਾ, ਸਲਿੱਪ ਕੀਤਾ ਕੁੰਡਾ ਸਿੱਧਾ ਆ ਗਿਆ। ਇਸ ਤਰ੍ਹਾਂ ਪੰਜਵੀਂ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਛੇਵੀਂ ਸਿਲਾਈ ਡਿਜ਼ਾਈਨ ਦੀ ਉਲਟੇ ਪਾਸੇ ਤੋਂ ਦੂਸਰੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ ਆਪਾਂ। ਇੱਕ ਕੁੰਡਾ ਇਸ ਤਰ੍ਹਾਂ ਆਪਾਂ ਉਤਾਰਿਆ, ਦੂਸਰਾ ਕੁੰਡਾ ਉਲਟਾ, ਫਿਰ ਇਹ ਕੁੰਡਾ ਸਿੱਧਾ ਦਿਖਾਈ ਦਿੰਦਾ ਇਧਰੋਂ ਸਿੱਧਾ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਆਪਾਂ ਨੂੰ ਦਿਖਾਈ ਦਿੰਦਾ ਉਸੇ ਤਰ੍ਹਾਂ ਆਪਾਂ ਬਣਾਉਂਦੇ ਜਾਣਾ। ਦੂਸਰੀ ਸਿਲਾਈ ਦੀ ਤਰ੍ਹਾਂ ਆਪਾਂ ਛੇਵੀਂ ਸਿਲਾਈ ਕੰਪਲੀਟ ਕਰ ਲੈਣੀ ਹੈ ਬਣਾ ਕੇ। ਇਸੇ ਤਰ੍ਹਾਂ ਮੈਂ ਕੰਪਲੀਟ ਕਰਦੀ ਹਾਂ ਇਹ। ਇੱਕ ਕੁੰਡਾ ਉਲਟਾ ਜਿਹੜਾ ਉਧਰ ਸਿੱਧਾ ਬਣਾਇਆ, ਇੱਕ ਕੁੰਡਾ ਸਿੱਧਾ ਜਿਹੜਾ ਉਧਰ ਉਲਟਾ ਬਣਾਇਆ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ। ਪੰਜਵੀਂ ਤੇ ਛੇਵੀਂ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਾਂਗੇ, ਦੂਸਰਾ ਕਲਰ ਲਗਾਵਾਂਗੇ ਆਪਣਾ। ਤਾਂ ਇੱਕ ਕੁੰਡਾ ਆਪਾਂ ਪਹਿਲਾਂ ਸਿੱਧਾ ਬਣਾ ਲਾਂਗੇ ਇੱਥੇ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਵੀ ਆਪਾਂ ਅਗਲਾ ਕੁੰਡਾ ਜਿਹੜਾ ਆਪਣਾ ਉਹਨੂੰ ਵੀ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਹੁਣ ਇਹ ਕੁੰਡਾ ਆਪਾਂ ਸਲਿੱਪ ਕਰਾਂਗੇ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਫਿਰ ਅੱਗੇ ਆਪਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਲਿੱਪ, ਇਸ ਤਰ੍ਹਾਂ ਬਣਾਉਂਦੇ ਜਾਣਾ ਡਿਜ਼ਾਈਨ ਨੂੰ। ਬਸ ਇੱਥੇ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਦੋ ਕੁੰਡੇ ਸਿੱਧੇ ਬਣਾ ਕੇ ਤੀਸਰਾ ਕੁੰਡਾ ਸਲਿੱਪ ਕਰ ਲੈਣਾ। ਫਿਰ ਅੱਗੇ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ ਸਲਿੱਪ, ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਫਿਰ ਉਸੇ ਤਰ੍ਹਾਂ ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਸਿੱਧਾ ਉਲਟਾ ਸਿੱਧਾ, ਇੱਕ ਕੁੰਡਾ ਸਲਿੱਪ, ਸਿੱਧਾ ਉਲਟਾ, ਸਿੱਧਾ, ਇੱਕ ਕੁੰਡਾ ਸਲਿੱਪ, ਸਿੱਧਾ, ਉਲਟਾ, ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਸੱਤਵੀਂ ਸਿਲਾਈ ਡਿਜ਼ਾਈਨ ਦੀ ਆਪਣੀ ਬਣ ਗਈ। ਹੁਣ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਬਣਾਉਣੀ ਹੈ। ਅੱਠਵੀਂ ਤੇ ਲਾਸਟ ਸਿਲਾਈ ਡਿਜ਼ਾਈਨ ਦੀ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਇੱਕ ਕੁੰਡਾ ਉਤਾਰ ਕੇ ਅੱਠਵੀਂ ਸਿਲਾਈ 'ਚ ਫਿਰ ਅਗਲਾ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ, ਸਿੱਧਾ ਬਣਾਵਾਂਗੇ। ਫਿਰ ਅੱਗੇ ਉਲਟਾ ਦਿਖਾਈ ਦਿੰਦਾ, ਉਲਟਾ ਬਣਾਵਾਂਗੇ, ਸਲਿੱਪ ਕੀਤਾ ਕੁੰਡਾ ਸਲਿੱਪ। ਫਿਰ ਅਗਲਾ ਕੁੰਡਾ ਉਲਟਾ, ਫਿਰ ਅਗਲਾ ਕੁੰਡਾ ਸਿੱਧਾ, ਫਿਰ ਉਲਟਾ, ਫਿਰ ਸਲਿੱਪ ਕੀਤਾ ਕੁੰਡਾ ਸਲਿੱਪ। ਬਾਕੀ ਸਾਰੇ ਕੁੰਡੇ ਆਪਾਂ ਜਿਵੇਂ ਜਿਸ ਤਰ੍ਹਾਂ ਦਾ ਕੁੰਡਾ ਦਿਖਾਈ ਦਿੰਦਾ ਉਸੇ ਤਰ੍ਹਾਂ ਦੇ ਬਣਾਉਣੇ ਆ, ਬਸ ਸਲਿੱਪ ਕੀਤਾ ਕੁੰਡਾ ਆਪਾਂ ਸਲਿੱਪ ਕਰ ਲੈਣਾ। ਉਲਟਾ, ਸਿੱਧਾ, ਉਲਟਾ, ਸਲਿੱਪ, ਉਲਟਾ, ਸਿੱਧਾ, ਉਲਟਾ, ਸਲਿੱਪ, ਉਲਟਾ, ਸਿੱਧਾ, ਉਲਟਾ, ਸਲਿੱਪ, ਉਲਟਾ, ਸਿੱਧਾ, ਉਲਟਾ, ਸਲਿੱਪ, ਉਲਟਾ, ਸਿੱਧਾ, ਉਲਟਾ, ਸਲਿੱਪ ਕੀਤਾ ਕੁੰਡਾ ਸਲਿੱਪ। ਲਾਸਟ ਵਾਲੇ ਦੋ ਕੁੰਡੇ ਉਲਟੀ ਸਿਲਾਈ ਆ, ਉਲਟੇ ਬਣਾ ਲਾਂਗੇ ਆਪਾਂ। ਤਾਂ ਇਸ ਤਰ੍ਹਾਂ ਆਪਣਾ 8 ਸਲਾਈਆਂ ਡਿਜ਼ਾਈਨ ਆ ਕੰਪਲੀਟ ਹੋ ਜਾਂਦਾ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੁਬਾਰਾ ਫੇਰ ਜਦੋਂ ਤੁਸੀਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਇਸ ਤਰ੍ਹਾਂ ਵਾਈਟ ਕਲਰ ਨਾਲ ਇੱਕ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਲੈਣੀ ਹੈ, ਤਾਂ ਡਿਜ਼ਾਈਨ ਹੈ ਜਿਹੜਾ ਦੁਬਾਰਾ ਸ਼ੁਰੂ ਹੋ ਜਾਂਦਾ ਆਪਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।